ਸਵਾਗਤ ਹੈ। ਐਡਾ ਪ੍ਰਬੰਧ ਕਰਦੇ ਥੋੜਾ ਸਮਾਂ ਲੱਗ ਜਾਂਦਾ ਹੈ। ਪ੍ਰੈਸ ਕਾਨਫਰੰਸ ਹੁੰਦੀ ਹੈ ਕਿਤੇ ਦੁਕਾਨਦਾਰ ਯੂਨੀਅਨ ਦੀ ਜਾਂ ਕਿਤੇ ਵਪਾਰ ਮੰਡਲ ਦੀ ਜਾਂ ਟਰਾਂਸਪੋਰਟ ਯੂਨੀਅਨ ਦੀ ਜਾਂ ਕਿਸੇ ਕਰਮਚਾਰੀ ਐਸੋਸੀਏਸ਼ਨ ਦੀ। ਇਸ ਲਈ ਥੋੜਾ ਸਮਾਂ ਇਸ ਲਈ ਲੱਗ ਰਿਹਾ ਕਿ ਇਸ ਚ ਬਠਿੰਡੇ ਦੀਆਂ ਲਗਭਗ ਸਾਰੀਆਂ ਹੀ ਇਹ ਸੰਸਥਾਵਾਂ ਸ਼ਾਮਲ ਹੈ। ਅੱਜ ਅਸੀਂ 201 ਦਿਨ ਪੂਰੇ ਹੋਣ ਤੇ ਇੱਥੇ ਇਕੱਠੇ ਹੋਏ ਆ। ਇਹ 201 ਦਿਨ ਬੱਸ ਅੱਡਾ ਬਚਾਓ ਸੰਘਰਸ਼ ਦੇ ਨਹੀਂ, ਇਹ 201 ਦਿਨ ਸਿਰਫ ਧਰਨੇ ਦੇ ਆ। ਬੱਸ ਅੱਡਾ ਬਚਾਓ ਸੰਘਰਸ਼ ਤਾਂ ਉਦੋਂ ਪਹਿਲਾਂ ਦਾ ਚੱਲ ਰਿਹਾ। ਸੋ 201 ਦਿਨ ਪੂਰੇ ਹੋਣ ਤੇ ਤੁਹਾਡਾ ਸਾਰਿਆਂ ਦਾ ਇੱਥੇ ਸਵਾਗਤ ਹੈ। ਤੇ ਹੁਣ ਸਾਡੇ ਪ੍ਰਧਾਨ ਸਾਹਿਬ ਬਲਤੇਜ ਬਾਈ ਜੀ ਇਹ ਤੁਹਾਨੂੰ ਸੰਬੋਧਨ ਕਰਨਗੇ ਜੀ। ਪਿੱਛੇ ਤੁਹਾਡੇ ਡਿਟੇਲ ਚੱਲੀ ਜਾਂਦੀ ਹੈ, ਉਹ ਨਾਲ ਨਾਲ ਤੁਹਾਨੂੰ ਦੱਸੀ ਜਾਵਾਂਗੇ।
201 ਦਿਨ ਪੂਰੇ ਹੋਣ ਤੇ ਸਾਰੀਆਂ ਹੀ ਜਥੇਬੰਦੀਆਂ ਦਾ, ਜਿਨ੍ਹਾਂ ਦੇ ਸਹਿਯੋਗ ਨਾਲ ਤੇ ਬਠਿੰਡੇ ਦੀ ਪ੍ਰੈਸ, ਜਿਨ੍ਹਾਂ ਨੇ ਸਮੇਂ-ਸਮੇਂ ਤੇ ਸਾਨੂੰ ਕਵਰੇਜ ਦਿੱਤੀ ਤੇ ਸਾਡੀ ਗੱਲ ਨੂੰ ਲੋਕਾਂ 'ਚ ਤੇ ਸਰਕਾਰ ਤੱਕ ਪਹੁੰਚਾਇਆ ਹੈ। ਅਸੀਂ ਸਾਰੀਆਂ ਜਥੇਬੰਦੀਆਂ ਦਾ ਤੇ ਬਠਿੰਡੇ ਦੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ, ਇਸ ਕਰਕੇ ਰੱਖੀ ਹੈ ਵੀ ਕੁਝ ਲੋਕ ਕਹਿਣ ਲੱਗ ਪਏ ਸੀ ਵੀ ਜਿਹੜੇ ਇਹ ਬੱਸ ਸਟੈਂਡ ਬਚਾਓ ਸੰਘਰਸ਼ ਕਮੇਟੀ ਵਾਲੇ ਹੈ, ਚਾਰ ਕੁ ਰਹਿ ਗਏ, ਇਹਨਾਂ ਨਾਲੋਂ ਜਥੇਬੰਦੀਆਂ ਨੇ ਸਾਥ ਛੱਡਤਾ। ਇਸੇ ਕਰਕੇ ਹੀ ਅਸੀਂ ਅੱਜ ਸਾਰੀਆਂ ਜਥੇਬੰਦੀਆਂ ਨੂੰ ਬੁਲਾਇਆ ਹੈਗਾ ਤੇ ਸਾਰੇ ਜਥੇਬੰਦੀਆਂ ਦੇ ਹੈੱਡ ਹੈ ਜਿਹੜੇ, ਬਕਾਇਦਾ ਉਹਨਾਂ ਦੇ ਕੋਲੇ ਇਹ ਲਿਖ ਕੇ ਰੱਖਿਆ ਹੋਇਆ ਵੀ ਅਸੀਂ ਇਸ ਜਥੇਬੰਦੀ ਵੱਲੋਂ ਹੈ, ਤਾਂ ਕਿ ਪਤਾ ਲੱਗ ਸਕੇ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਕਿ ਜਿਹੜਾ ਸਾਰਾ ਬਠਿੰਡਾ ਸ਼ਹਿਰ ਹੈ, ਬਠਿੰਡੇ ਸ਼ਹਿਰ ਦੀਆਂ ਸਾਰੀਆਂ ਜਥੇਬੰਦੀਆਂ, ਚਾਹੇ ਵਪਾਰ ਮੰਡਲ ਹੈ, ਕਿਸਾਨ ਯੂਨੀਅਨ ਹੈ, ਪੈਨਸ਼ਨਰਜ਼ ਹੈ, ਸਟੂਡੈਂਟ ਯੂਨੀਅਨ ਹੈ, ਮਜ਼ਦੂਰ ਯੂਨੀਅਨ ਹੈ, ਹਰ ਤਰ੍ਹਾਂ ਦੀਆਂ ਜਿਹੜੀਆਂ ਜਥੇਬੰਦੀਆਂ, ਟਰਾਂਸਪੋਰਟਰ ਹੈ, ਸਾਰੇ ਜਿਹੜੇ ਹੈ ਬੱਸ ਸਟੈਂਡ ਨੂੰ ਜਿਹੜਾ ਇੱਥੇ ਰੱਖਣ ਦੀ ਹਮਾਇਤ ਕਰਦੇ ਹੈ। ਉਸ ਚੀਜ਼ ਦਾ ਅਸੀਂ ਭੁਲੇਖਾ ਜਿਹੜਾ ਇਹ ਕੱਢਣ ਵਾਸਤੇ ਰੱਖਿਆ ਹੈ। ਦੂਸਰਾ ਇਹ ਭੁਲੇਖਾ ਜਿਹੜੇ ਅੱਜ ਵੀ ਪਾਈ ਜਾਂਦੇ ਆ, ਜਿਵੇਂ 2-4 ਦਿਨ ਪਹਿਲਾਂ ਇੱਕ ਪੋਸਟ ਦੇਖੀ ਸੀ ਸੀਐਮ ਸਾਹਿਬ ਦੀ ਵੀ, ਉਹ ਬੋਲ ਰਹੇ ਹੈ ਵੀ ਜਿਵੇਂ ਜਿਹੜੇ ਬੱਸ ਸਟੈਂਡ ਦੇ ਬਾਹਰ ਕੱਢੇ ਜਾਣਗੇ ਤਾਂ ਦੋਨੇ ਬੱਸ ਸਟੈਂਡ ਚਾਲੂ ਰੱਖੇ ਜਾਣਗੇ। ਇਹ ਅਸੀਂ ਪਹਿਲਾਂ ਤੋਂ ਹੀ ਸਾਡਾ ਸਟੈਂਡ ਰਿਹਾ ਹੈ ਵੀ ਜਿਹੜੇ ਦੋ ਬੱਸ ਸਟੈਂਡ ਵਾਲਾ ਕਨਸੈਪਟ ਹੈ, ਇਹ ਕਦੇ ਵੀ ਲਾਗੂ ਨਹੀਂ ਹੋ ਸਕਦਾ। ਇਹ ਕਹਿੰਦੇ ਸੀ ਅਸੀਂ ਪਟਿਆਲੇ ਚਲਾਇਆ, ਤੁਸੀਂ ਦੇਖ ਸਕਦੇ ਆ ਵੀ ਪਟਿਆਲੇ 'ਚ ਹੈ ਜਿਹੜਾ, ਉਹ ਜਿਹੜਾ ਬੱਸ ਸਟੈਂਡ ਨੂੰ ਲੌਕ ਕਰ ਦਿੱਤਾ ਗਿਆ ਹੈ। ਤੇ ਜਿਹੜੀਆਂ ਇਹਨਾਂ ਨੇ ਸਰਕਾਰ ਨੇ ਹੁਣ ਪ੍ਰਾਪਰਟੀ ਵੇਚਣ ਦੀ ਗੱਲ ਕੀਤੀ ਹੈ, ਤਾਂ ਉਹਦੀ ਜਿਹੜੀ ਲਿਸਟ ਹੈ, ਪਟਿਆਲੇ ਬੱਸ ਸਟੈਂਡ ਦੀ ਲਿਸਟ ਉਹਦੇ ਵਿੱਚ ਹੈ।
ਵੇਚਣ ਵਾਸਤੇ ਪਟਿਆਲੇ ਦਾ ਬੱਸ ਸਟੈਂਡ ਜਿਹੜਾ ਪੁਰਾਣਾ ਹੈ, ਉਹਨੂੰ ਲਾਤਾ ਹੈ ਸਰਕਾਰ ਨੇ। ਇਹੀ ਅਸੀਂ ਭੁਲੇਖਾ ਦੂਰ ਕਰਦੇ ਹਾਂ ਵੀ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਜਿਹੜਾ ਇਹ ਲੋਲੀਪੌਪ ਦਿੱਤਾ ਜਾ ਰਿਹਾ ਹੈ, ਬਿਲਕੁਲ ਬੇਵਕੂਫ ਬਣਾਇਆ ਜਾ ਰਿਹਾ ਹੈ। ਇਹ ਜਿਹੜਾ ਬੱਸ ਸਟੈਂਡ ਹੈ, ਜੇ ਬਾਹਰ ਚਲਿਆ ਜਾਂਦਾ ਹੈ ਤਾਂ ਬਠਿੰਡੇ ਦਾ ਸਾਰਾ ਕਾਰੋਬਾਰ ਤੇ ਲੋਕਾਂ ਵਾਸਤੇ, ਕਿਉਂਕਿ ਜਿਹੜੇ ਜਿੰਨੇ ਵੀ ਦਫ਼ਤਰ ਹੈ ਉਹਨਾਂ ਦੀ ਅਸੀਂ ਲਿਸਟ ਪਹਿਲਾਂ ਵੀ ਪ੍ਰੈਸ ਰਾਹੀਂ ਜਾਰੀ ਕੀਤੀ ਹੈ। ਉਹ ਅੱਜ ਵੀ ਅਸੀਂ ਤੁਹਾਨੂੰ ਦੱਸਦੇ ਹਾਂ ਵੀ ਸਾਰੇ ਦੇ ਸਾਰੇ ਜਿਹੜੇ ਦਫ਼ਤਰ ਹੈ, ਇਹ 30 ਦਫ਼ਤਰ ਮੇਨ ਹੈ ਜਿਹੜੀ ਇਹਨਾਂ ਦੀ ਅਸੀਂ ਲਿਸਟ ਦਿੱਤੀ ਹੋਈ ਹੈ। 1200 ਮੀਟਰ ਦੇ ਘੇਰੇ 'ਚ 62 ਹਸਪੀਟਲ ਹੈ ਜਿਹੜੇ ਅਸੀਂ ਤੁਹਾਨੂੰ ਬਾਅਦ ਚ ਸਲਾਈਡ ਤੇ ਵੀ ਦਿਖਾਵਾਂਗੇ। 62 ਹਸਪੀਟਲ ਹੈ ਜਿਨ੍ਹਾਂ ਦੀ ਲਿਸਟ ਹੈ ਉਹ ਅਸੀਂ ਦਿੱਤੀ ਹੋਈ ਹੈ। ਜਿਹੜੇ ਉਸ ਤੋਂ ਬਿਨਾਂ ਜਿਹੜਾ ਹਸਪੀਟਲ ਹੈ, 2300 ਜਿਹੜੀ OPD ਹੈ ਸਰਕਾਰੀ ਹਸਪਤਾਲ ਦੀ ਇੱਕ ਦਿਨ ਦੀ, ਉਹ ਵੀ ਅਸੀਂ ਜਿਹੜੀ ਹੈ ਪੂਰੀ ਦੀ ਪੂਰੀ ਉਹ ਲਿਸਟ ਦਿੱਤੀ ਹੋਈ ਹੈ। ਇਹਦੇ ਨਾਲ ਬਹੁਤ ਵੱਡੀ ਮੁਸ਼ਕਲ ਹੈ ਜੇ ਇਹ ਬੱਸ ਸਟੈਂਡ ਬਾਹਰ ਜਾਂਦਾ ਹੈ ਤਾਂ ਉਹ ਆਉਣੀ ਹੈ। ਤੇ ਅਸੀਂ ਪ੍ਰੈਸ ਰਾਹੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਜੇ ਇਹਨੂੰ ਦੁਬਾਰੇ ਸ਼ਰਾਰਤ ਕੀਤੀ ਬੱਸ ਸਟੈਂਡ ਬਾਹਰ ਲਿਜਾਣ ਦੀ, ਦੁਬਾਰੇ ਗੱਲ ਚਲਾਈ, ਤਾਂ ਸਾਰੇ ਜਥੇਬੰਦੀਆਂ ਆ ਸਾਡੇ ਨਾਲ ਬੈਠੀਆਂ, ਤਾਂ ਇੱਥੇ ਬਠਿੰਡੇ ਵਾਸਤੇ ਅਸੀਂ ਬਹੁਤ ਵੱਡਾ ਸੰਘਰਸ਼ ਹੈ ਜਿਹੜਾ ਉਹ ਛੇੜਾਂਗੇ ਤੇ ਅਸੀਂ ਹਰ ਵਾਰਡ 'ਚ ਕੋਸ਼ਿਸ਼ ਕਰਾਂਗੇ ਵੀ ਬੱਸ ਸਟੈਂਡ ਬਚਾਓ ਸੰਘਰਸ਼ ਕਮੇਟੀ ਬਣਾਈ ਜਾਵੇ, ਉਹਦੇ ਮੈਂਬਰ ਬਣਾਏ ਜਾਣ। ਤੇ ਜੇ ਸਰਕਾਰ ਨੇ ਸਾਡੀ ਗੱਲ ਨਾ ਸੁਣੀ ਤਾਂ ਆਉਣ ਵਾਲੀਆਂ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ 'ਚ ਅਸੀਂ ਹਰ ਵਾਰਡ 'ਚ ਆਪਦੇ ਬੰਦਿਆਂ ਨਾਲ ਖੜੇ ਕਰਕੇ ਉਹਨਾਂ ਦਾ ਵਿਰੋਧ ਕਰਾਂਗੇ। ਧੰਨਵਾਦ ਜੀ।
ਵੀ ਦਿਖਾ ਦਈਏ ਸਰ।
ਹਾਂਜੀ।